1 ਰੁਪਏ ਦੀ ਡੱਬੀ ਲੈ ਕੇ ਤੁਹਾਨੂੰ ਟੈਕਸ ਭਰਦੇ ਆ। ਪੰਜਾਬ ਦੇ ਲੋਕ ਚਾਹ ਪੀਣ ਲੱਗੇ ਤੁਹਾਨੂੰ ਟੈਕਸ ਭਰਦੇ ਆ ਸਰਕਾਰ ਨੂੰ। ਪੰਜਾਬ ਦੇ ਲੋਕ ਸਬਜ਼ੀ ਖਾਣ ਵੇਲੇ ਤੁਹਾਨੂੰ ਟੈਕਸ ਭਰਦੇ ਆ। ਇੱਥੋਂ ਤੱਕ ਕਿ ਜਿਹੜਾ ਬੰਦਾ ਦੁਨੀਆ ਤੋਂ ਮਰ ਜਾਂਦਾ, ਜਿਹੜਾ ਬੰਦਾ ਮਰਦਾ ਦੁਨੀਆ ਤੋਂ, ਉਹ ਲੱਕੜਾਂ ਖਰੀਦਦੇ ਉਹਦਾ, ਉਹ ਵੀ ਤੁਹਾਨੂੰ ਟੈਕਸ ਦੇ ਕੇ ਜਾਂਦਾ। ਜਿਹੜਾ ਬੰਦਾ ਜਦੋਂ ਉਹਦਾ ਜਿਹੜਾ ਕਹਿ ਲਓ ਕਫਨ ਖਰੀਦਦੇ ਆ, ਉਹ ਕਫਨ ਤੇ ਵੀ ਤੁਹਾਨੂੰ ਉਹ ਪੈਸੇ ਦੇ ਕੇ ਜਾਂਦਾ। ਔਰ ਜਦੋਂ ਉਹ ਜਮਾਂ ਹੀ ਉਹਦਾ ਭੋਗ ਵੀ ਪੈ ਜਾਂਦਾ, ਭੋਗ ਵਾਲੇ ਦਿਨ ਵੀ ਤੁਹਾਨੂੰ ਉਹ ਟੈਕਸ ਦੇ ਕੇ ਜਾਂਦਾ, ਕਿਉਂਕਿ ਉਹਦੇ ਭੋਗ ਤੇ, ਅੰਤਿਮ ਅਰਦਾਸ ਤੇ ਜਿਹੜਾ ਕਹਿ ਲਓ ਉੱਥੇ ਜਿਹੜਾ ਸਬਜ਼ੀ ਪਾਣੀ ਰੋਟੀ ਲੱਗਦਾ, ਉਹਦਾ ਵੀ ਟੈਕਸ ਲੱਗਦਾ। ਤੁਹਾਨੂੰ ਮਰਿਆ ਬੰਦਾ ਵੀ ਟੈਕਸ ਦਿੰਦਾ। ਮੇਰਾ ਦਿਲ ਕਰਦਾ ਕਿ ਮੈਂ ਪੰਜਾਬ ਦੇ ਵਿੱਚ ਯਾਤਰਾ ਕਰਾਂ, ਤੁਹਾਨੂੰ ਗਰੀਬੀ ਵਿਖਾਵਾਂ ਪੰਜਾਬ ਦੇ ਲੋਕਾਂ ਦੀ, ਪਰ ਅਫਸੋਸ ਜੇਬ ਮੇਰਾ ਭਾਰ ਨਹੀਂ ਝੱਲਦੀ, ਨਹੀਂ ਤਾਂ ਮੈਂ ਪੰਜਾਬ ਦੇ ਵਿੱਚ ਨਿਕਲਾਂ ਤੇ ਤੁਹਾਨੂੰ ਗਰੀਬ ਲੋਕ ਵਿਖਾਵਾਂ, ਚਾਹੇ ਉਹ ਐਸਸੀ, ਬੀਸੀ। ਭਗਵੰਤ ਮਾਨ ਜੀ, ਸੱਚ ਬੋਲੂੰਗਾ, ਭਾਵੇਂ ਪਰਚੇ ਦੋ ਕਰਨੇ ਹੋਰ ਕਰ ਦੋ। ਪਹਿਲਾਂ ਤਾਂ ਮੈਂ ਗੱਲ ਇਹ ਕਰਾਂ, ਮੈਂ ਬਹੁਤ ਵਾਰੀ ਇਹ ਗੱਲ ਕਹੀ ਆ ਕਿ ਤੁਸੀਂ ਗੋਭੀ ਅੱਗੇ ਗਾਣੇ ਗਾ ਸਕਦੇ ਆ, ਬੰਦਿਆਂ ਅੱਗੇ ਗਾਣੇ ਨਹੀਂ ਗਾ ਸਕਦੇ। ਉਹ ਮੈਂ ਪਹਿਲਾਂ ਵੀ ਕਈ ਵਾਰੀ ਗੱਲ ਦੱਸ ਕੇ ਹਟਿਆ ਤੇ ਮੈਂ ਗੱਲ ਅੱਜ ਵੀ ਦੱਸ ਕੇ ਹਟਦਾ। ਕਈ ਵਾਰ, ਇੱਕ ਵਾਰ ਕਿਸੇ ਬੰਦੇ ਨੂੰ ਗਾਣੇ ਗਾਉਣ ਦਾ ਬਹੁਤ ਸ਼ੌਂਕ ਸੀ, ਭਗਵੰਤ ਮਾਨ ਵਰਗੇ ਸੀਗੇ ਉਹ, ਤੇ ਜਦੋਂ ਉਹ ਗਾਣੇ ਗਾਇਆ ਕਰੇ ਤੇ ਉਹਦੀਆਂ ਸਟੇਜ ਤੇ ਜਾ ਕੇ ਲੱਤਾਂ ਹੀ ਕੰਬਦੀਆਂ ਸੀ। ਤੇ ਉਹਨੂੰ ਕਿਸੇ ਨੇ ਰਾਏ ਦਿੱਤੀ, ਕਹਿੰਦਾ ਜਾ ਕੇ ਤੂੰ ਸਬਜ਼ੀ ਬੀਜਦਾ ਤੇ ਸਬਜ਼ੀ 'ਚ ਖੜ ਕੇ ਗਾਇਆ ਕਰ। ਉਹਨੇ ਗੋਭੀ ਬੀਜੀ ਸੀ, ਗੋਭੀ ਦੇ ਵਿੱਚ ਖੜ ਕੇ ਗਾਉਂਦਾ ਸੀ ਤੇ ਜਦੋਂ ਗਾਇਆ ਕਰੇ, ਮਹੀਨਾ ਡੇਢ ਗੋਭੀ ਅੱਗੇ ਗਾਇਆ ਉਹਨੇ, ਪਰ ਜਿਸ ਦਿਨ ਕਿਸੇ ਸਟੇਜ ਤੇ ਚੜ੍ਹਿਆ ਤੇ ਸਟੇਜ ਤੇ ਜਾ ਕੇ ਫਿਰ ਲੱਤਾਂ ਹੀ ਕੰਬਣ ਲੱਗ ਗਈਆਂ ਤੇ ਕੰਬਦਾ ਕੰਬਦਾ ਕਹਿੰਦਾ, ਗੋਭੀ ਗੋਭੀ ਹੁੰਦੀ ਆ ਤੇ ਬੰਦੇ ਬੰਦੇ ਹੀ ਹੁੰਦੇ ਆ। ਮਾਨ ਸਾਹਿਬ, ਇਹੀ ਮੈਂ ਗੱਲ ਕਹੂੰਗਾ, ਤੁਹਾਡੀ ਇੱਕ ਵੀਡੀਓ ਮੈਂ ਵੇਖ ਕੇ ਹਟਿਆ, ਜਿਹਦੇ ਵਿੱਚ ਸੁਣ ਹੀ ਲਓ, ਤੁਸੀਂ ਇਹ ਕਹਿ ਰਹੇ ਆ ਕਿ ਜਦੋਂ ਲੋਕਾਂ ਨੂੰ ਪਤਾ ਲੱਗ ਜੇ ਕਿ ਸਾਡੀ ਜਿਹੜੀ ਸਰਕਾਰ ਆ, ਉਹ ਜਿਹੜਾ ਪੈਸਾ ਉਹ ਸਹੀ ਢੰਗ ਨਾਲ ਲਾ ਰਹੀ ਆ, ਸਾਡੇ ਤੇ ਲਾ ਰਹੀ ਆ, ਤੇ ਉਹ ਟੈਕਸ ਵਧਾਉਣਾ, ਜਿਹੜਾ ਟੈਕਸ ਹੋਰ ਦੇਣ ਲੱਗ ਜਾਂਦੇ ਆ। ਸੁਣ ਹੀ ਲਓ।
ਯਕੀਨ ਹੋ ਜੇ ਕਿ ਜਿਹੜੀ ਸਰਕਾਰ ਹੈ, ਉਹ ਸਾਡਾ ਪੈਸਾ ਕਿਸੇ ਨਾ ਕਿਸੇ ਰੂਪ 'ਚ ਸਾਡੇ ਤੇ ਲਾਊਗੀ, ਜੀ। ਤਾਂ ਉੱਥੇ ਟੈਕਸ ਦੀ ਕਲੈਕਸ਼ਨ ਵੱਧ ਜਾਂਦੀ ਹੈ। ਜੀ। ਲੋਕ ਆਪਣੇ ਆਪ ਟੈਕਸ ਦੇਣ ਲੱਗ ਜਾਂਦੇ ਆ ਕਿ ਕੋਈ ਗੱਲ ਨਹੀਂ, ਸਾਡੇ ਤੇ ਹੀ ਆਊਗਾ, ਸੜਕਾਂ ਦੇ ਰੂਪ 'ਚ ਆਊਗਾ, ਚਾਹੇ ਸਕੂਲਾਂ ਦੇ ਰੂਪ 'ਚ ਆਊਗਾ, ਕਿਸੇ ਵੀ ਰੂਪ 'ਚ ਆਊਗਾ, ਸਾਡੇ ਕੋਲ ਵਾਪਸ ਆਊਗਾ।
ਹਾਂ, ਬਿਲਕੁਲ।
ਅੱਜ ਵੀ ਲੋਕ ਗੱਡੀਆਂ 'ਚ ਤੇਲ ਪਵਾਉਂਦੇ ਆ, ਟੈਕਸ ਆਉਂਦਾ ਹੈ।
ਬਿਲਕੁਲ। ਬਿਲਕੁਲ।
ਰਜਿਸਟਰੀਆਂ ਕਰਾਉਂਦੇ ਆ, ਜੀ। ਟੈਕਸ ਆਉਂਦਾ ਹੈ।
ਜੀ।
ਜਗ੍ਹਾ ਜਗ੍ਹਾ ਤੋਂ ਟੈਕਸ ਕਲੈਕਟ ਕੀਤਾ ਜਾਂਦਾ ਹੈ।
ਜੀ।
ਤੇ ਉਹੀ ਟੈਕਸ ਫਿਰ ਸਰਕਾਰਾਂ ਨੌਕਰੀਆਂ ਦੇ ਰੂਪ 'ਚ, ਵਧੀਆ ਸਕੂਲਾਂ ਦੇ ਰੂਪ 'ਚ, ਵਧੀਆ ਹੈਲਥ ਸਿਸਟਮ ਦੇ ਰੂਪ 'ਚ ਪੈਸਾ ਸਰਕਾਰਾਂ ਵਾਪਸ ਲਾਉਂਦੀਆਂ
ਜੀ। ਜੀ। ਇਹ ਚਕਵਾਜੀਆਂ ਪਾ ਲਈਆਂ।
ਚੀਜ਼ਾਂ ਮਹਾਰਾਜ, ਇਹ ਕੋਈ ਚੀਜ਼ਾਂ ਨਹੀਂ ਆ। ਪੰਜਾਬ ਦੇ ਲੋਕਾਂ ਨੂੰ ਵੀ ਪੂਰਾ ਪਤਾ ਵੀ ਜਿਹੜਾ ਟੈਕਸ ਆ ਪੰਜਾਬ ਦੇ ਲੋਕਾਂ ਦਾ, ਉਹ ਇਸ ਗੱਲ ਦੀ ਅਸੀਂ ਸ਼ਲਾਘਾ ਕਰਦੇ ਹਾਂ ਤੁਹਾਡੀ ਵੀ, ਜਿਹੜਾ ਪੰਜਾਬ ਦੇ ਲੋਕਾਂ ਦਾ ਪੈਸਾ। ਮਾਨ ਸਾਹਿਬ, ਦੂਜੀਆਂ ਸਰਕਾਰਾਂ ਤਾਂ ਸਾਲ ਬਾਅਦ ਪੈਸਾ ਪਹੁੰਚਾਉਂਦੀਆਂ ਸੀ ਲੋਕਾਂ ਕੋਲ, ਔਰ ਜਿਹੜਾ ਤੁਹਾਡਾ ਪੈਸਾ ਉਹ ਲੋਕਾਂ ਕੋਲ ਮਹੀਨੇ 'ਚ ਤਿੰਨ ਵਾਰੀ ਪਹੁੰਚ ਜਾਂਦਾ। ਕਦੇ ਕਿਸੇ ਕੰਧ ਤੇ ਲੱਗਿਆ ਹੁੰਦਾ, ਕਦੇ ਕਿਸੇ ਸ਼ਹਿਰ 'ਚ ਲੱਗਿਆ ਹੁੰਦਾ। ਉਹ ਪੈਸਾ ਜਿਹੜਾ ਟੈਕਸਾਂ ਦਾ ਭੇਜਦੇ ਆ, ਉਹ ਜਾ ਕੇ ਕੰਧਾਂ ਤੇ ਤੁਹਾਡੇ ਬੈਨਰ ਬਣ ਕੇ ਲੱਗਿਆ ਹੁੰਦਾ, ਜਾਂ ਉਹ ਬਣਿਆ ਹੁੰਦਾ ਕਿ ਸਕੂਲ ਚੰਗੇ ਕਰਤੇ ਆ, ਬੈਨਰ ਲੱਗਿਆ ਹੁੰਦਾ ਹੌਸਪੀਟਲ ਚੰਗੇ ਕਰਤੇ ਆ, ਔਰ ਬੈਨਰ ਲੱਗੇ ਹੁੰਦੇ ਆ ਕਿ ਰੁਜ਼ਗਾਰ ਦੇਤਾ, ਬੈਨਰ ਲੱਗੇ ਹੁੰਦੇ ਆ ਲੋਕਾਂ ਨੂੰ ਚੰਗਾ ਕਰਤਾ। ਪਰ ਲੋਕਾਂ ਦੀ ਸੱਚਾਈ ਕਦੇ ਗਰਾਊਂਡ ਲੈਵਲ ਤੇ ਜਾ ਕੇ ਵੇਖੋ ਜੇ। ਮਾਨ ਸਾਹਿਬ, ਪਹਿਲਾਂ ਮੈਂ ਗੱਲ ਤੁਹਾਨੂੰ ਇਹ ਕਹਿ ਦੇਵਾਂ ਕਿ ਰਹੀ ਗੱਲ ਸਿੱਖਿਆ ਦੀ, ਕੋਈ ਸਿੱਖਿਆ ਚੰਗੀ ਨਹੀਂ ਹੋਈ। ਕੋਈ ਸਕੂਲਾਂ ਤੇ ਪੈਸਾ ਭਲਾ ਜਿੰਨੇ ਮਰਜ਼ੀ ਲਾ ਲਓ, ਸਕੂਲ ਆਫ ਐਮੀਨੈਂਸ ਜੇ ਤੁਸੀਂ ਬਣਾਤੇ ਆ, ਠੀਕ ਆ, ਤੁਸੀਂ ਕਹਿਤਾ ਕਿ ਅਸੀਂ ਵਧੀਆ ਕਰਤੇ ਆ, ਪਰ ਇਹ ਸਰਕਾਰੀ ਸਕੂਲ ਓਨਾ ਚਿਰ ਚੰਗੇ ਨਹੀਂ ਹੁੰਦੇ ਜਿੰਨਾ ਚਿਰ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ, ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਬੱਚੇ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹਦੇ। ਓਨਾ ਚਿਰ ਐਵੇਂ ਸਰਕਾਰੀ ਸਕੂਲਾਂ ਨੂੰ ਚੰਗਾ ਨਾ ਕਹੋ ਜੇ। ਔਰ ਰਹੀ ਗੱਲ ਹੌਸਪੀਟਲਾਂ ਦੀ, ਤੁਸੀਂ ਕਹਿ ਰਹੇ ਆ ਨਾ ਕਿ ਹੌਸਪੀਟਲ ਚੰਗੇ ਹੋ ਜਾਂਦੇ ਆ। ਹੌਸਪੀਟਲ ਚੰਗੇ ਹੁੰਦੇ ਤਾਂ ਰਾਘਵ ਚੱਢਾ ਜਾ ਕੇ ਐਨਕ, ਜਿਹੜਾ ਅੱਖਾਂ ਦਾ ਇਲਾਜ ਬਾਹਰਲੀਆਂ ਕੰਟਰੀਆਂ 'ਚ ਕਿਉਂ ਜਾਂਦੇ ਆ? ਰਹੀ ਗੱਲ ਤੁਸੀਂ ਇਹ ਕਹਿ ਰਹੇ ਆ ਕਿ ਹੌਸਪੀਟਲ ਚੰਗੇ ਹੋ ਜਾਂਦੇ ਆ, ਲੋਕ ਡੇਲੀ ਟੈਕਸ ਦਿੰਦੇ ਆ, ਲੋਕ ਡੇਲੀ ਮਰ ਰਹੇ ਆ। ਤੁਹਾਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ। ਜਿਹੜੇ ਲੋਕ ਆ ਉਹ ਅਨਮੋਲ ਕਵਾਤਰੇ ਵਰਗਿਆਂ ਨੂੰ ਫੰਡ ਦਿੰਦੇ ਆ, ਅਨਮੋਲ ਕਵਾਤਰੇ ਵਰਗਿਆਂ ਨੂੰ ਟਰਾਲੀਆਂ ਇੱਟਾਂ ਭਰ ਭਰ ਦੇ ਕੇ ਆਉਂਦੇ ਆ। ਉਹ ਕੀ ਕਹਿੰਦਾ ਕਿ ਇੱਥੇ ਅਸੀਂ ਇੱਕ ਜਿਹੜਾ ਕਹਿ ਲਓ ਲੋਕਾਂ ਦੇ ਇਲਾਜ ਵਾਸਤੇ ਤੀਰਥ ਬਣਾ ਰਹੇ ਆ, ਤੀਰਥ। ਔਰ ਲੋਕਾਂ ਨੂੰ ਪੈਸੇ ਜਿਹੜਾ ਕਹਿੰਦਾ ਕਿ ਇੱਕ ਇੱਥੇ ਤੁਸੀਂ ਗੱਟਾ, ਸੀਮਿੰਟ ਦਾ ਗੱਟਾ ਜੋ ਮਰਜ਼ੀ ਦੇ ਕੇ ਜਾਓ। ਔਰ ਦੂਜੇ ਪਾਸੇ ਫੇਸਬੁੱਕ ਤੇ ਅਕਸਰ ਵੀਡੀਓ ਆਉਂਦੀਆਂ ਰਹਿੰਦੀਆਂ ਕਿ ਸਾਡੇ ਕੋਲ ਇਲਾਜ ਨੂੰ ਪੈਸੇ ਹੈ ਨਹੀਂਗੇ, ਸਾਡਾ ਇਲਾਜ ਕਰਵਾਇਆ ਜਾਵੇ, ਸਾਡਾ ਮੁੰਡਾ ਬੇਇਲਾਜਾ ਬੈਠਾ। ਮੈਂ ਕਈਆਂ ਦੀਆਂ ਵੀਡੀਓ ਪਾ ਕੇ ਆਇਆ। ਮਾਨ ਸਾਹਿਬ, ਤੁਹਾਡੇ ਤੇ ਲੋਕਾਂ ਨੇ ਵਿਸ਼ਵਾਸ ਕਿਉਂ ਕੀਤਾ ਸੀ? ਕਿਉਂਕਿ ਲੋਕ ਪਹਿਲਾਂ ਵੀ ਇਹੀ ਮੁਸੀਬਤਾਂ ਝੱਲ ਰਹੇ ਸੀ। ਉਹਨਾਂ ਨੇ ਯਕੀਨ ਕੀਤਾ, ਤੁਹਾਡੀ ਸੋਚ ਤੇ ਉਹਨਾਂ ਨੇ ਵਿਚਾਰ ਕੀਤੀ। ਪੰਜਾਬ ਦੇ ਲੋਕਾਂ ਨੇ ਤੁਹਾਨੂੰ 92 ਸੀਟਾਂ ਲੈ ਕੇ ਦਿੱਤੀਆਂ ਤਾਂ ਕਿ ਤੁਸੀਂ ਹੌਸਪੀਟਲ ਚੰਗੇ ਕਰ ਦੋਗੇ, ਪਰ ਅੱਜ ਵੀ ਹੌਸਪੀਟਲਾਂ ਦੇ ਵਿੱਚ ਗਰੀਬ ਲੋਕਾਂ ਦੀ ਮੌਤ ਹੁੰਦੀ ਆ, ਉਹ ਤੁਹਾਡੇ ਗੱਪਾਂ ਦੇ ਕਾਰਨ ਹੁੰਦੀ ਆ। ਤੁਸੀਂ ਕਹਿ ਰਹੇ ਆ ਕਿ ਹੌਸਪੀਟਲ ਚੰਗੇ ਹੋ ਜਾਂਦੇ ਆ, ਮੈਂ ਕਹਿੰਨਾ ਜੇ ਓਨਾ ਚਿਰ ਹੌਸਪੀਟਲ ਚੰਗੇ ਨਹੀਂ ਹੁੰਦੇ ਜਿੰਨਾ ਚਿਰ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ, ਮੈਂਬਰ ਤੋਂ ਲੈ ਕੇ ਮੁੱਖ ਮੰਤਰੀਆਂ ਤੱਕ ਦੇ ਇਲਾਜ ਸਰਕਾਰੀ ਹੌਸਪੀਟਲਾਂ 'ਚ ਨਹੀਂ ਹੁੰਦੇ। ਗਰੀਬ ਕਰੋੜਾਂ ਰੁਪਈਆ ਵਾਲਾ ਹੈ ਨਹੀਂਗਾ ਇੱਥੇ, ਗਰੀਬ ਲੱਖਾਂ ਰੁਪਈਆ ਲਾਉਣ ਵਾਲਾ ਇਲਾਜ ਵਾਸਤੇ ਹੈ ਨਹੀਂਗਾ। ਔਰ ਜਿਹੜਾ ਗਰੀਬ ਆ, ਉਹ ਮੰਗ ਕੇ ਪੈਸੇ, ਪਿੰਡ ਦੇ ਵਿੱਚੋਂ ਮੰਗ ਕੇ ਪੈਸੇ ਲਾਉਂਦਾ। ਕਿੱਥੇ ਲਾਉਂਦਾ? ਇਲਾਜ ਤੇ ਉਹ ਪੈਸੇ ਮੰਗਦਾ। ਤੇ ਤੁਸੀਂ ਜੇਕਰ ਮੇਰੀਆਂ ਇਹ ਗੱਲਾਂ ਝੂਠ ਆ ਪੰਜਾਬ ਦੇ ਲੋਕੋ, ਬੇਸ਼ੱਕ ਦੀ ਛਿੱਤਰ ਭੇਜ ਦਿਓ ਥੱਲੇ, ਮੈਨੂੰ ਤੁਹਾਡੇ ਛਿੱਤਰ ਮਨਜ਼ੂਰ ਆ, ਪਰ ਚਮਚਾਗਿਰੀ ਕਰਕੇ ਨਾ ਭੇਜੋ ਜੇ, ਪੰਜਾਬ ਦੇ ਹੱਕ ਲਈ ਭੇਜੋ ਜੇ। ਜੇ ਅੱਜ ਪੰਜਾਬ ਦੇ ਵਿੱਚ ਬਿਨ ਇਲਾਜ ਤੋਂ ਮੌਤਾਂ ਨਹੀਂ ਹੁੰਦੀਆਂ ਤੇ ਮੈਨੂੰ ਮਾਨ ਸਾਹਿਬ ਜਿਹੜੀ ਮਰਜ਼ੀ ਸਜ਼ਾ ਦੇ ਦਿਓ। ਜੇ ਅੱਜ NGO ਆ ਕੇ ਲੋਕਾਂ ਦਾ ਇਲਾਜ ਨਹੀਂ ਕਰਵਾਉਂਦੀਆਂ ਤੇ ਮਾਨ ਸਾਹਿਬ ਮੈਨੂੰ ਤੁਸੀਂ ਜੋ ਸਜ਼ਾ ਲਾਉਣੀ ਆ ਲਾ ਦਿਓ। ਅੱਜ ਜੇਕਰ ਗਰੀਬ ਸੜਕਾਂ ਤੇ ਨਹੀਂ ਘੁੰਮਦਾ, ਮੈਨੂੰ ਤੁਸੀਂ ਜਿਹੜੀ ਸਜ਼ਾ ਲਾਉਣੀ ਆ ਲਾ ਦਿਓ। ਫੇਰ ਰਹੀ ਗੱਲ ਕਿ ਲੋਕ ਟੈਕਸ ਜ਼ਿਆਦੇ ਦਿੰਦੇ ਆ, ਲੋਕ ਆਏ ਦਿਨ ਟੈਕਸ ਦਿੰਦੇ ਆ, ਲੋਕ ਮਿੰਟ ਮਿੰਟ ਬਾਅਦ ਟੈਕਸ ਦਿੰਦੇ ਆ। ਲੋਕ 1 ਰੁਪਈਏ ਦੀ ਉਹ ਸੀਖਾਂ ਵਾਲੀ ਡੱਬੀ ਜਿਹੜੀ ਅੱਗ ਮਚਾਉਣ ਦਾ ਕੰਮ ਕਰਦੀ ਆ, ਉਹ 1 ਰੁਪਈਏ ਦੀ ਡੱਬੀ ਲੈ ਕੇ ਤੁਹਾਨੂੰ ਟੈਕਸ ਭਰਦੇ ਆ। ਪੰਜਾਬ ਦੇ ਲੋਕ ਚਾਹ ਪੀਣ ਲੱਗੇ ਤੁਹਾਨੂੰ ਟੈਕਸ ਭਰਦੇ ਆ ਸਰਕਾਰ ਨੂੰ। ਪੰਜਾਬ ਦੇ ਲੋਕ ਸਬਜ਼ੀ ਖਾਣ ਵੇਲੇ ਤੁਹਾਨੂੰ ਟੈਕਸ ਭਰਦੇ ਆ। ਇੱਥੋਂ ਤੱਕ ਕਿ ਜਿਹੜਾ ਬੰਦਾ ਦੁਨੀਆ ਤੋਂ ਮਰ ਜਾਂਦਾ, ਜਿਹੜਾ ਬੰਦਾ ਮਰਦਾ ਦੁਨੀਆ ਤੋਂ, ਉਹ ਲੱਕੜਾਂ ਖਰੀਦਦੇ ਉਹਦਾ, ਉਹ ਵੀ ਤੁਹਾਨੂੰ ਟੈਕਸ ਦੇ ਕੇ ਜਾਂਦਾ। ਜਿਹੜਾ ਬੰਦਾ ਜਦੋਂ ਉਹਦਾ ਜਿਹੜਾ ਕਹਿ ਲਓ ਕਫਨ ਖਰੀਦਦੇ ਆ, ਉਹ ਕਫਨ ਤੇ ਵੀ ਤੁਹਾਨੂੰ ਉਹ ਪੈਸੇ ਦੇ ਕੇ ਜਾਂਦਾ। ਔਰ ਜਦੋਂ ਉਹ ਜਮਾਂ ਹੀ ਉਹਦਾ ਭੋਗ ਵੀ ਪੈ ਜਾਂਦਾ, ਭੋਗ ਵਾਲੇ ਦਿਨ ਵੀ ਤੁਹਾਨੂੰ ਉਹ ਟੈਕਸ ਦੇ ਕੇ ਜਾਂਦਾ, ਕਿਉਂਕਿ ਉਹਦੇ ਭੋਗ ਤੇ, ਅੰਤਿਮ ਅਰਦਾਸ ਤੇ ਜਿਹੜਾ ਕਹਿ ਲਓ ਉੱਥੇ ਜਿਹੜਾ ਸਬਜ਼ੀ ਪਾਣੀ ਰੋਟੀ ਲੱਗਦਾ, ਉਹਦਾ ਵੀ ਟੈਕਸ ਲੱਗਦਾ, ਤੁਹਾਨੂੰ ਮਰਿਆ ਬੰਦਾ ਵੀ ਟੈਕਸ ਦਿੰਦਾ। ਫਿਰ ਜਿਸ ਦਿਨ ਉਹਦੇ ਫੁੱਲ ਜਾਂ ਹਰਿਦੁਆਰ ਜਾਂ ਕਿਤੇ ਹੋਰ ਜਾ ਕੇ ਜਦੋਂ ਲੈ ਕੇ ਜਾਂਦੇ ਆ, ਜਦੋਂ ਉਹਨਾਂ ਨੂੰ ਕਹਿੰਦੇ ਆ ਕਿ ਚਲੋ ਜੀ, ਉਦੋਂ ਵੀ ਤੁਹਾਨੂੰ ਉਹਦਾ ਟੈਕਸ ਮਿਲਦਾ, ਕਿਉਂਕਿ ਉਦੋਂ ਵੀ ਤੇਲ ਬਾਲ ਕੇ ਲਿਜਾਇਆ ਜਾਂਦਾ। ਇਹ ਹੁਣ ਤੁਹਾਨੂੰ ਕਿਹੜੇ ਕਿਹੜੇ ਟੈਕਸ ਗਿਣਾ ਦਈਏ? ਜਦੋਂ ਸਾਰਾ ਕੰਮ ਸਮਾਪਤ ਹੋ ਜੇ, ਉਸ ਤੋਂ ਬਾਅਦ ਇੱਕ ਚੀਜ਼ ਦੇ ਤੁਹਾਨੂੰ ਹੋਰ ਪੈਸੇ ਦੇ ਕੇ ਜਾਂਦਾ, ਉਹ ਤੁਹਾਨੂੰ ਆਪਦੀ ਮੌਤ ਦਾ ਵੀ ਸਬੂਤ ਦੇ ਕੇ ਜਾਂਦਾ ਕਿ ਆਹ ਰਿਹਾ ਮੇਰਾ ਡੈਥ ਸਰਟੀਫਿਕੇਟ, ਉਹਦੇ ਵੀ ਤੁਹਾਨੂੰ ਉਹ ਪੈਸੇ ਦੇ ਕੇ ਜਾਂਦਾ। ਹਾਂ, ਪਰ ਜਿਹੜਾ ਬੰਦਾ ਇਸ ਦੁਨੀਆ ਤੋਂ ਗਿਆ ਹੁੰਦਾ, ਉਹਨੂੰ ਤੁਸੀਂ ਕਦੇ ਕੁਝ ਨਹੀਂ ਦਿੱਤਾ। ਉਹਦੇ ਕਦੇ ਘਰ ਜਾ ਕੇ ਵੇਖੋ ਜੇ, ਜਿਹੜਾ ਗਰੀਬ ਬੰਦਾ ਹੋਇਆ, ਉਹ ਗਰੀਬ ਬੰਦੇ ਦੀਆਂ ਛੱਤਾਂ ਚੋਂਦੀਆਂ ਹੁੰਦੀਆਂ, ਮੀਂਹ ਦੇ ਵਿੱਚ ਤੇਰੇ ਵਰਗੇ ਆ ਪਕੌੜੇ ਰਿੰਨ੍ਹ ਲੈਂਦੇ ਆ, ਤੁਹਾਡੇ ਲੀਡਰਾਂ ਵਰਗੇ ਆ ਕਹਿੰਦੇ ਚਲੋ ਅੱਜ ਤੇਲ ਸਾੜੋ। ਉਹ ਤੁਹਾਡੇ ਲੀਡਰ ਜਿਹੜੇ ਹੁੰਦੇ ਆ, ਉਹ ਹੋ ਸਕਦਾ ਸਰ੍ਹੋਂ ਦਾ ਤੇਲ ਸਾੜਦੇ ਹੋਣ, ਪਕੌੜੇ ਗੁਲਗੁਲੇ ਕੱਢਦੇ ਹੋਣ, ਪਰ ਯਾਦ ਰੱਖੋ, ਜਦੋਂ ਗਰੀਬ, ਜਦੋਂ ਮੀਂਹ ਆਉਂਦਾ, ਉਦੋਂ ਉਹ ਰੱਬ ਨੂੰ ਯਾਦ ਕਰਦਾ, ਕਿਉਂਕਿ ਉਹਦੀਆਂ ਛੱਤਾਂ ਚੋਣ ਲੱਗ ਜਾਂਦੀਆਂ, ਉਹਦੇ ਮਕਾਨ ਡਿੱਗਣ ਵਾਲੇ ਹੁੰਦੇ ਆ। ਤੁਹਾਡੇ ਪਿੰਡਾਂ ਦੇ ਵਿੱਚ ਲੀਡਰ ਬੈਠੇ ਹੁੰਦੇ ਆ, ਉਹ ਦੱਸਦੇ ਨਹੀਂ ਕੁਛ ਵੀ ਤੁਹਾਨੂੰ। ਤੁਹਾਡੇ ਐਮਐਲਏ ਨੂੰ ਸਾਰਾ ਕੁਛ ਪਤਾ ਹੁੰਦਾ। ਜਦੋਂ ਤੁਹਾਡੇ ਐਮਐਲਏ ਲੋਕਾਂ ਤੋਂ ਵੋਟਾਂ ਲੈਣ ਆਉਂਦੇ ਆ, ਉਦੋਂ ਸਾਰਿਆਂ ਦੇ ਘਰ ਚੈੱਕ ਕਰਕੇ ਜਾਂਦੇ ਆ, ਪਰ ਉਸ ਤੋਂ ਬਾਅਦ ਉਹ ਆਮ ਬੰਦੇ ਦੀ ਕਦੇ ਕੋਈ ਸੁਣਵਾਈ ਨਹੀਂ ਹੁੰਦੀ। ਲੋਕਾਂ ਦੇ ਅੱਜ ਵੀ ਵੇਖੋ ਘਰ ਡਿੱਗੇ ਪਏ ਆ, ਲੋਕ ਛੱਪਰੀਆਂ ਪਾ ਕੇ ਉਹ ਕਰਦੇ ਆ। ਪਰ ਮਾਨ ਸਾਹਿਬ, ਤੁਹਾਨੂੰ ਇੱਕ ਤੁਹਾਡੇ ਨਾਲ ਆਹ ਮਕਾਨ ਵਾਲੀਆਂ ਗੱਲਾਂ ਯਾਦ ਕਰਕੇ ਇੱਕ ਹੋਰ ਕਹਾਵਤ ਯਾਦ ਆਉਂਦੀ ਆ, ਉਹ ਤੁਸੀਂ ਬਹੁਤ ਵਾਰੀ ਸੁਣਾਈ ਵੀ ਹੋਊਗੀ, ਤੁਸੀਂ ਸੁਣੀ ਵੀ ਹੋਊਗੀ। ਜਿਹਦਾ ਕਿਸੇ ਦਾ ਕੋਈ ਛੜੇ ਮਲੰਗ ਦਾ ਵਿਆਹ ਨਹੀਂ ਹੁੰਦਾ ਸੀ ਤੇ ਉਹਨੂੰ ਕਿਸੇ ਨੇ ਦੱਸਿਆ, ਜਾ ਆਖੇ ਬਾਬੇ ਬਤੋਈ ਕੋਲ ਜਾ ਕੇ ਉਹਦੇ ਲੱਸੀ ਪਾ ਕੇ ਆਇਆ ਕਰ ਉਹ ਪਿੱਤਲ ਦੀ ਗਵੜੀ 'ਚ। ਉਹਨੇ ਪਹਿਲਾਂ ਗਵੜੀ ਲਿਆਂਦੀ, ਫਿਰ ਉਹ ਪਿੱਤਲ ਦੀ ਜਾ ਕੇ ਉਹ ਜਿਹੜਾ ਕਹਿ ਲਓ ਉੱਥੇ ਲੱਸੀ ਪਾ ਕੇ ਆਇਆ ਕਰੇ। 15 ਕੁ ਦਿਨ ਤੇਲ ਪਾਇਆ, ਉਹਨੇ ਲੱਸੀ ਪਾਈ, ਪੌਣੀ 21 ਦਿਨ ਸੀ। 15ਵਾਂ ਦਿਨ ਜਦੋਂ ਹੋਇਆ, ਪਿੱਛੋਂ ਉਹਨੂੰ ਸੁਨੇਹਾ ਆ ਗਿਆ, ਕਹਿੰਦਾ, "ਉਰੇ ਆ ਭਰਾਵਾ।" ਕਹਿੰਦਾ, "ਹਾਂਜੀ।" ਕਹਿੰਦਾ, "ਤੇਰੀ ਮਾਂ ਤਾਂ ਪੂਰੀ ਹੋ ਗਈ ਆ।" ਉਹਨੇ ਅੱਗੋਂ ਚੱਕੀ ਉਹ ਗਵੜੀ, ਕਹਿੰਦਾ, "ਵਾਹ ਬਾਬਾ ਬਤੋਈ, ਸਾਨੂੰ ਕਿਤੇ ਨਹੀਂ, ਸਾਡੇ ਭਾਪੇ ਵਾਲੀ ਵੀ ਖੋਹੀ।" ਉਹ ਕੰਮ ਆ ਮਾਨ ਸਾਹਿਬ ਤੁਹਾਡਾ। ਤੁਸੀਂ ਲੋਕਾਂ ਨੂੰ ਮਕਾਨ ਤਾਂ ਕੀ ਪਾ ਕੇ ਦੇਣੇ ਸੀ, ਪਰ ਉਹਦੇ ਵਿੱਚ ਯਾਦ ਕਰੋ, ਜਦੋਂ ਜਲੰਧਰ ਦੇ ਵਿੱਚ ਘਰ ਢਵਾਏ ਗਏ ਆ, ਬਠਿੰਡੇ ਵੀ ਤੁਸੀਂ ਘਰ ਢਵਾਉਂਦੇ ਸੀ, ਹੋਰ ਕਈ ਥਾਵਾਂ ਤੁਹਾਨੂੰ ਦੱਸਾਂ, ਤੁਸੀਂ ਤਾਂ ਹੋਰ ਕਿਸੇ ਨੂੰ ਕੀ ਦੇਣਾ ਸੀ, ਜਿਨ੍ਹਾਂ ਦੇ ਪਾਏ ਪਾਏ ਤੁਸੀਂ ਤਾਂ ਉਹ ਵੀ ਖਵਾਉਂਦੇ ਸੀ। ਮਾਨ ਸਾਹਿਬ, ਜਿਹੜੇ ਅੱਜ ਬਾਹਰਲੀਆਂ ਕੰਟਰੀਆਂ 'ਚ ਨੌਜਵਾਨ ਜਾ ਰਹੇ ਆ, ਉਹ ਜਹਾਜ਼ਾਂ ਦੀਆਂ ਟਿਕਟਾਂ ਦਾ ਵੀ ਟੈਕਸ ਦਿੰਦੇ ਹੋਣਗੇ, ਉਹ ਵੀਜ਼ਾ ਵੂਜ਼ਾ ਲੱਗਣ ਦਾ ਸਾਰਾ ਟੈਕਸ ਦਿੰਦੇ ਆ। ਜਿਸ ਦਿਨ ਉਹ ਪਾਸਪੋਰਟ ਬਣਾਉਣ ਦਾ ਉਹ ਸ਼ੁਰੂ ਕਰਦੇ, ਉਸ ਤੋਂ ਬਾਅਦ ਹੀ ਉਹ ਟੈਕਸ ਉਹਨਾਂ ਦਾ ਸ਼ੁਰੂ ਹੋ ਜਾਂਦਾ। ਪਰ ਅੱਜ ਤੱਕ ਵੀ ਐਨਆਰਆਈਆਂ ਨੂੰ ਤੁਸੀਂ ਵਾਪਸ ਲਿਆਉਣ ਵਾਸਤੇ ਕੋਈ ਸਲਾਹ ਬਣਾਈ ਆ? ਤੁਹਾਨੂੰ 3 ਸਾਲ ਦੇ ਲਗਭਗ ਤੁਹਾਡੀ ਸਰਕਾਰ ਹੋਣ ਤੇ ਆਏ ਆ, ਕਿ 3 ਸਾਲਾਂ ਵਿੱਚ ਕਿੰਨੇ ਕੁ ਆਪਣੇ ਪੰਜਾਬ ਦੇ ਨੌਜਵਾਨ ਜਿਹੜੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਜਾ ਕੇ ਭੁੱਬਾਂ ਮਾਰ ਕੇ ਰੋਈ ਜਾਂਦੇ ਆ, ਕਿੰਨੇ ਕੁ ਤੁਸੀਂ ਲੈ ਆਂਦੇ? ਸਮਾਂ ਦੀ ਤੁਸੀਂ ਐਮਪੀ ਸਹੀ ਸੀ, ਜਦੋਂ ਕਿਸੇ ਪੰਜਾਬ ਦੇ ਨੌਜਵਾਨ ਸਾਡੀ ਧੀ ਭੈਣ ਨੂੰ ਬਿਪਤਾ ਪੈਂਦੀ ਸੀ ਬਾਹਰਲੀ ਕੰਟਰੀ ਦੇ ਵਿੱਚ, ਉਦੋਂ ਤੁਸੀਂ ਜਾ ਕੇ ਲੈ ਆਉਂਦੇ ਸੀ। ਪਰ ਜਿੱਦੇ ਦੇ ਮੁੱਖ ਮੰਤਰੀ ਬਣੇ ਆ, ਤੁਹਾਡਾ ਪੰਜਾਬ ਤੋਂ ਨਾਮੋ ਨਿਸ਼ਾਨ ਹੀ ਉੱਠ ਗਿਆ ਆ। ਤੁਸੀਂ ਹਰਿਆਣੇ ਦੇ ਵਿੱਚ ਗਏ ਸੀ, ਉੱਥੇ ਤੁਸੀਂ ਕਹੀ ਜਾਂਦੇ ਸੀ ਖਿਡਾਰੀ ਦੇ ਘਰੇ ਗਏ, ਖਿਡਾਰੀ ਆ ਜੀ, ਤੇ ਇੱਕ ਇੱਥੇ ਮੈਨੂੰ ਪਤਾ ਲੱਗਿਆ ਵੀ ਪੰਜਾਬ ਦਾ ਖਿਡਾਰੀ ਸੀ, ਉਹ 8-9 ਹਜ਼ਾਰ ਤੇ ਕਈ ਇੱਥੇ ਝੋਨਾ ਲਾਉਂਦੇ ਫਿਰਦੇ ਆ, ਉਹਨਾਂ ਵੱਲ ਤਾਂ ਤੁਹਾਡਾ ਧਿਆਨ ਨਹੀਂ ਜਾਂਦਾ। ਤੁਹਾਡਾ ਵੀ ਹਾਲ ਹੋਇਆ ਪਿਆ। ਮੈਂ ਮਾਫੀ ਚਾਹੁੰਦਾ ਗੱਲ ਕਹਿਣ ਲੱਗਿਆ, ਗੱਲ ਗੁੱਸੇ 'ਚ ਨਹੀਂ ਲੈਣੀ। ਤੁਸੀਂ ਦੂਜੇ ਲੀਡਰਾਂ ਨੂੰ ਬਹੁਤ ਕੁਝ ਕਹਿੰਦੇ ਸੀ, ਉਹ ਜਿਵੇਂ ਆਪਦੇ ਘਰ ਵੱਲ ਤਾਂ ਕੋਈ ਵੇਂਹਦਾ ਨਹੀਂ ਤੇ ਬਗਾਨੇ ਘਰ ਵੱਲ ਵੇਂਹਦਾ। ਉਹ ਭਾਈ ਤੇਰਾ ਘਰ ਬਹੁਤ ਸੋਹਣਾ, ਉਹ ਕਹਿੰਦਾ ਬਾਈ ਤੇਰਾ ਵੀ ਘਰ ਬਹੁਤ ਸੋਹਣਾ। ਸਮਝਦਾਰ, ਹੁਣ ਗੱਲ ਤਾਂ ਮੈਂ ਕੁਝ, ਤੁਸੀਂ ਦੂਜੇ ਵੱਲ ਝਾਕੀ ਜਾਂਦੇ ਆ, ਦੂਜੀ ਸਟੇਟ ਵੱਲ ਝਾਕੀ ਜਾਂਦੇ ਆ, ਹਰਿਆਣੇ ਵੱਲ ਝਾਕੀ ਜਾਂਦੇ ਆ। ਹਰਿਆਣੇ ਦੇ ਵਿੱਚ ਤੁਹਾਡੇ ਮੂੰਹ ਨੂੰ ਕੋਈ ਵੋਟ ਨਹੀਂ ਪੈਣੀ, ਮੇਰੀ ਗੱਲ ਲਿਖ ਲਓ ਜਿੱਥੇ ਲਿਖਣੀ ਆ। ਇਹ ਪੰਜਾਬ ਹੀ ਸੀ, ਪੰਜਾਬ ਦੇ ਲੋਕਾਂ ਨੇ ਕੇਜਰੀਵਾਲ ਨੂੰ ਵੋਟ ਨਹੀਂ ਪਾਈ, ਪੰਜਾਬ ਦੇ ਭਗਵੰਤ ਮਾਨ ਨੂੰ ਵੋਟ ਪਾਈ ਆ।
ਕੋਈ SC, BC, general, Hindu, ਮੁਸਲਮ, ਸਿੱਖ, ਈਸਾਈ ਪਾਸੇ ਨਹੀਂ ਸੀਗਾ। ਤੁਹਾਨੂੰ ਵੋਟ ਸਾਰਿਆਂ ਨੇ ਪਾਈ ਆ। ਤੁਹਾਡਾ ਰਿਜ਼ਲਟ ਕੱਢਤਾ ਆ, ਰਿਜ਼ਲਟ ਸਾਰਿਆਂ ਦੇ ਰਿਕਾਰਡ ਤੋੜ ਕੇ ਰੱਖਤੇ ਆ। ਪਰ ਜਿਸ ਦਿਨ ਦਾ ਭਗਵੰਤ ਮਾਨ ਜੀ ਤੁਸੀਂ ਮੁੱਖ ਮੰਤਰੀ ਬਣੇ ਹੋ, ਲੋਕਾਂ ਦੇ ਰਿਕਾਰਡ ਬੇਰੁਜ਼ਗਾਰੀ ਵਾਲੇ ਤੁਸੀਂ ਤੋੜ ਕੇ ਰੱਖਤੇ ਆ। ਕਿਹੜੀਆਂ ਧੀਆਂ ਭੈਣਾਂ ਟੈਂਕੀਆਂ ਤੋਂ ਲਾਹ ਲਈਆਂ? ਲੋਕ ਤਾਂ ਟੈਕਸ ਡੇਲੀ ਭਰਦੇ ਆ। ਆਹ ਸਾਡੇ ਟੈਕਸ ਨਾਲ ਹੀ ਤੇਰੀਆਂ ਗੱਡੀਆਂ ਚੱਲਦੀਆਂ, ਸਾਡੇ ਟੈਕਸ ਨਾਲ ਹੀ ਤੇਰੇ ਬੂਟ ਆਉਂਦੇ ਆ, ਸਾਡੇ ਟੈਕਸ ਦੇ ਨਾਲ ਹੀ ਤੋਰਾ ਫੇਰਾ ਆਉਂਦਾ, ਸਾਡੇ ਟੈਕਸ ਦੇ ਨਾਲ ਹੀ ਤੁਹਾਡੇ ਖਾਤਿਆਂ 'ਚ ਤਨਖਾਹ ਪੈਂਦੀ ਆ, ਸਾਡੇ ਟੈਕਸ ਦੇ ਨਾਲ ਹੀ ਤੁਹਾਡੀ ਪੈਨਸ਼ਨ ਲੱਗਣੀ ਆ। ਪਰ ਅਫਸੋਸ ਇਸ ਗੱਲ ਦਾ ਕਿ ਲੋਕ ਤਾਂ ਤੁਹਾਨੂੰ ਮਰ ਕੇ ਵੀ ਟੈਕਸ ਦੇ ਜਾਂਦੇ ਆ, ਤੁਸੀਂ ਜਿਉਂਦਿਆਂ ਲਈ ਕੱਖ ਨਹੀਂ ਕਰਦੇ। ਯਾਦ ਰੱਖੋ, ਤੁਹਾਡਾ ਜਦੋਂ ਕੋਈ ਲੀਡਰ ਬਣ ਜਾਂਦਾ, ਪੰਜਾਬ ਦੇ ਲੋਕੋ, ਦੇਸ਼ ਦੇ ਲੋਕੋ, ਉਹਦੇ ਜਿਸ ਦਿਨ ਤੋਂ ਉਹ ਲੀਡਰ ਬਣਦਾ, ਉਹਦੀ ਦੁਨੀਆ ਛੱਡਣ ਤੱਕ ਦਾ ਖਰਚਾ ਆਪਾਂ ਚੱਕਦੇ ਆਂ। ਯਾਦ ਰੱਖ ਲਓ ਗੱਲ। ਤੇ ਪਰ ਸਾਡਾ ਖਰਚਾ ਕੌਣ ਚੱਕਦਾ? ਅਸੀਂ ਤਾਂ ਉਹੀ ਸਾਡੇ ਕਮਰੇ ਡਿੱਗਣ ਵਾਲੇ, ਉਹੀ ਸਾਡੇ ਪੰਜਾਬ ਦੇ ਲੋਕਾਂ ਦੇ ਵਿੱਚ ਬੇਰੁਜ਼ਗਾਰੀ, ਉਹੀ ਸਾਡੇ ਪੰਜਾਬ ਦੇ ਲੋਕਾਂ ਦੇ ਵਿੱਚ ਧੱਕੇਸ਼ਾਹੀਆਂ। ਤੇ ਤੁਸੀਂ ਇੱਥੇ ਜਾ ਕੇ ਕਿਤੇ ਕਹੀ ਜਾਂਦੇ ਆ, ਤੁਹਾਡੀ ਅਖਿਆ ਲੱਗ ਤਾਂ ਨਹੀਂ ਰਿਹਾ ਤੁਹਾਡਾ ਕੋਈ, ਇੱਥੇ ਰਿਸ਼ਵਤ ਤਾਂ ਨਹੀਂ ਚੱਲਦੀ। ਮਾਨ ਸਾਹਿਬ, ਜਾਂ ਤਾਂ ਤੁਸੀਂ ਨਿਆਣੇ ਹੋਏ ਪਏ ਆ, ਤੁਹਾਡੀ ਬੱਚਿਆਂ ਵਾਲੀ ਮੱਤ ਹੋ ਗਈ ਆ, ਤੇ ਜਾਂ ਫਿਰ ਤੁਸੀਂ ਲੋਕਾਂ ਨੂੰ ਬੱਚੇ ਬਣਾਈ ਤੁਰੇ ਆਉਂਦੇ ਆ। ਪੰਜਾਬ ਦੇ ਵਿੱਚ ਜੇ ਤੁਸੀਂ ਧੱਕੇਸ਼ਾਹੀ ਵੇਖਣੀ ਹੋਵੇ ਤਾਂ ਫਿਰ ਤੁਸੀਂ ਮੈਥੋਂ ਪੁੱਛਿਓ ਜੇ। ਜੇਕਰ ਤੁਸੀਂ ਰਿਸ਼ਵਤ ਦੇਣੀ ਹੋਵੇ ਫਿਰ ਵੀ ਤੁਸੀਂ ਮੈਨੂੰ ਕਿਹਾ ਜੇ, ਮੈਂ ਤੁਹਾਨੂੰ ਦੱਸੂਗਾ। ਰਿਸ਼ਵਤ ਦੇ ਕੋਈ ਵਾਊਚਰ ਨਹੀਂ ਲੱਗੇ ਵੀ ਫਲਾਨਾ ਸਿੰਘ ਜੀ, ਜਿਵੇਂ ਬੈਂਕ 'ਚ ਪੈਸੇ ਜਮ੍ਹਾਂ ਕਰਾਉਣੇ ਆ, ਕੋਈ ਇਹਦੇ ਵਾਊਚਰ ਤਾਂ ਲੱਗੇ ਨਹੀਂ। ਇਸ ਕਰਕੇ ਪੰਜਾਬ ਦੇ ਵਿੱਚ ਸਾਰਾ ਕੁਝ ਹੀ ਚੱਲੀ ਜਾਂਦਾ। ਪਤਾ ਨਹੀਂ ਤੁਹਾਨੂੰ ਅਫਸਰਸ਼ਾਹੀ ਗਲਤ ਕਰ ਰਹੀ ਆ, ਤੁਹਾਡਾ ਨਾਮ ਬਦਨਾਮ ਹੋਵੇ ਸ਼ਾਇਦ ਤਾਂ ਕਰਕੇ, ਸ਼ਾਇਦ ਤੁਹਾਨੂੰ ਸਾਰਾ ਕੁਝ ਹੀ ਪਤਾ ਤੇ ਬਾਅਦ ਤੁਸੀਂ ਉਹ ਜਿਵੇਂ ਫਿਲਮ ਦੇ ਵਿੱਚ ਐਕਟਿੰਗ ਕਰਦੇ ਆ, ਨਾਇਕ ਫਿਲਮ ਲਾ ਲਓ, ਹੋਰ ਲਾ ਲਓ, ਜਿਵੇਂ ਉਹਨਾਂ 'ਚ ਐਕਟਿੰਗ ਕਰਦੇ ਹੋ, ਉਵੇਂ ਹੀ ਤੁਹਾਡੀ ਐਕਟਿੰਗ ਚੱਲੀ ਜਾਂਦੀ ਆ। ਦੋਨਾਂ 'ਚ ਕੋਈ ਨਾ ਕੋਈ ਗੱਲ ਤਾਂ ਹੈਗੀ ਆ। ਪੰਜਾਬ ਦੇ ਮੁੱਖ ਮੰਤਰੀ ਜੀ, ਪੰਜਾਬ ਦੇ ਵਿੱਚ ਆ ਕੇ ਪੰਜਾਬ ਦੇ ਲੋਕਾਂ ਦੇ ਹਾਲਾਤ ਪਤਾ ਕਰੋ। ਪੰਜਾਬ ਦੇ ਲੋਕ ਟੈਕਸ ਤਾਂ ਤੁਹਾਨੂੰ ਡੇਲੀ ਦਿੰਦੇ ਆ, ਸੌਣ ਲੱਗੇ ਵੀ ਟੈਕਸ ਦਿੰਦੇ ਆ ਕਈ ਤਾਂ, ਕਿਉਂਕਿ ਉਹ ਨੀਂਦ ਦੀ ਗੋਲੀ ਲੈ ਕੇ ਖਾਂਦੇ ਆ। ਇਹ ਗੱਲ ਝੂਠ ਆ? ਸੌਣ ਲੱਗੇ ਪੱਖੇ ਚੱਲਦੇ, ਉਹ ਵੀ ਤੁਹਾਨੂੰ ਟੈਕਸ, ਸਾਰਾ ਕੁਝ ਟੈਕਸ 'ਚ ਆਉਂਦਾ। ਤੁਸੀਂ ਬੇਫਿਕਰ ਹੋ ਜੇ, ਕੱਪੜੇ ਪਾਉਣ ਦਾ ਤੁਹਾਨੂੰ ਟੈਕਸ ਦਿੰਦੇ ਅਸੀਂ। ਪਰ ਅਫਸੋਸ ਦੀ ਗੱਲ ਹੈ, ਅਸੀਂ ਤਾਂ ਖੱਫਣ ਤੱਕ ਦਾ ਟੈਕਸ ਦੇ ਦਿੰਦੇ ਆ, ਪਰ ਸਾਡੇ ਬੱਚਿਆਂ ਦਾ ਭਵਿੱਖ ਅੱਜ ਤੱਕ ਨਹੀਂ ਬਣਿਆ, ਸਾਡੇ ਘਰ ਦੇ ਮੂੰਹ ਅੱਜ ਤੱਕ ਚੰਗੇ ਨਹੀਂ ਬਣੇ। ਔਰ ਤੁਹਾਡੇ ਕੋਲ ਤਾਂ ਅਸੀਂ ਮਹਿੰਗੀਆਂ ਗੱਡੀਆਂ ਦੇਤੀਆਂ, ਲੋਕਾਂ ਨੂੰ ਮਰੂਤੀ ਨਹੀਂ ਜੁੜੀਆਂ। ਕੀ ਗੱਲਾਂ ਕਰਦੇ ਆ? ਪੰਜਾਬ ਦੇ ਲੋਕਾਂ ਦੇ ਗਰਾਊਂਡ ਲੈਵਲ ਤੇ ਹਾਲਾਤ ਚੈੱਕ ਕਰੋ। ਦੂਜੇ ਲੀਡਰਾਂ ਤਰ੍ਹਾਂ ਜਹਾਜ਼ਾਂ 'ਚੋਂ ਹੱਥ ਨਾ ਚੱਕਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਜੀ, ਇਹ ਮੇਰੀਆਂ ਗੱਲਾਂ ਹੈਗੀਆਂ ਸੱਚੀਆਂ। ਜੇਕਰ ਗੱਲ ਝੂਠ ਹੋਵੇ, ਤੁਹਾਨੂੰ ਗਰਾਊਂਡ ਲੈਵਲ ਦੀ ਆ ਤੁਹਾਨੂੰ ਸਥਿਤੀ ਵਿਖਾ ਦਾਂਗੇ। ਮੇਰਾ ਦਿਲ ਕਰਦਾ ਕਿ ਮੈਂ ਪੰਜਾਬ ਦੇ ਵਿੱਚ ਯਾਤਰਾ ਕਰਾਂ, ਤੁਹਾਨੂੰ ਗਰੀਬੀ ਵਿਖਾਵਾਂ ਪੰਜਾਬ ਦੇ ਲੋਕਾਂ ਦੀ, ਪਰ ਅਫਸੋਸ ਜੇਬ ਮੇਰਾ ਭਾਰ ਨਹੀਂ ਝੱਲਦੀ, ਨਹੀਂ ਤਾਂ ਮੈਂ ਪੰਜਾਬ ਦੇ ਵਿੱਚ ਨਿਕਲਾਂ ਤੇ ਤੁਹਾਨੂੰ ਗਰੀਬ ਲੋਕ ਵਿਖਾਵਾਂ, ਚਾਹੇ ਉਹ SC, BC, general ਕੋਈ ਹੋਵੇ।